ਤੁਸੀਂ ਜੁੜੇ khabarnama ਦੇ ਨਾਲ, ਜਗਤਾਰ ਦਸਾਂਝ ਸਭ ਦਾ ਸਵਾਗਤ ਕਰਦਾ ਹੈ। ਪੰਜਾਬ ਦੇ ਵਿੱਚ ਜਿੱਥੇ ਛੇਵਾਂ ਦਰਿਆ ਨਸ਼ਿਆਂ ਦਾ ਵਹਿ ਰਿਹਾ ਹੈ, ਉੱਥੇ ਹੀ 12 ਸਾਲ ਪਹਿਲਾਂ ਇੱਕ ਭੈਣ ਦਾ ਭਰਾ ਨਸ਼ੇ ਦੇ ਕਾਰਨ ਉਸ ਦੀ ਭੇਟ ਚੜ੍ਹ ਗਿਆ ਸੀ ਅਤੇ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ ਸੀ ਅਤੇ ਭੈਣ ਵੱਲੋਂ ਉਸ ਸਮੇਂ ਪ੍ਰਣ ਲਿਆ ਗਿਆ ਸੀ ਕਿ ਉਹ ਨਸ਼ੇ ਦੇ ਖਾਤਮੇ ਲਈ ਪੰਜਾਬ ਨੂੰ ਵਿੱਚ ਲੋਕਾਂ ਨੂੰ ਜਾਗਰੂਕ ਕਰੇਗੀ। ਇਸੇ ਤਹਿਤ ਹੀ ਉਹਨਾਂ ਵੱਲੋਂ ਬਠਿੰਡਾ ਤੋਂ ਇੱਕ ਪੈਦਲ ਯਾਤਰਾ ਸ਼੍ਰੀ ਅੰਮ੍ਰਿਤਸਰ ਸਾਹਿਬ ਲਈ ਕੀਤੀ ਗਈ, ਜਿਸ ਦਾ ਮਕਸਦ ਸੀ ਕਿ ਪੰਜਾਬ ਵਿੱਚੋਂ ਨਸ਼ਾ ਖਤਮ ਕੀਤਾ ਜਾਵੇ ਅਤੇ ਉਸ ਦਾ ਸਲੋਗਨ ਸੀ "ਵਸਦਾ ਰਹੇ ਪੰਜਾਬ"। ਇਸ ਸਲੋਗਨ ਤਹਿਤ ਉਹਨਾਂ ਵੱਲੋਂ ਪੈਦਲ ਯਾਤਰਾ ਸ਼ੁਰੂ ਕੀਤੀ ਗਈ ਸੀ ਅਤੇ ਫਰੀਦਕੋਟ ਪਹੁੰਚੀ ਸੀ ਅਤੇ ਫਰੀਦਕੋਟ ਵਿਸ਼ਰਾਮ ਕਰਨ ਤੋਂ ਬਾਅਦ ਉਹਨਾਂ ਵੱਲੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਅੱਗੇ ਰਵਾਨਾ ਹੋਇਆ ਗਿਆ। ਇਸ ਸੰਬੰਧ ਦੇ ਵਿੱਚ ਗੱਲਬਾਤ ਕਰਦਿਆਂ ਹੋਇਆਂ ਜਥੇ ਦੀ ਅਗਵਾਈ ਕਰ ਰਹੀ ਅੰਮ੍ਰਿਤਪ੍ਰੀਤ ਨੇ ਦੱਸਿਆ ਕਿ ਉਸ ਦਾ ਭਰਾ 12 ਤਰੀਕ 12ਵਾਂ ਮਹੀਨੇ ਵਿੱਚ 12 ਸਾਲ ਪਹਿਲਾਂ ਪੂਰਾ ਹੋ ਚੁੱਕਿਆ ਸੀ, ਨਸ਼ੇ ਦੀ ਭੇਟ ਚੜ੍ਹ ਗਿਆ ਸੀ ਅਤੇ ਉਸ ਵੱਲੋਂ ਉਸ ਸਮੇਂ ਪ੍ਰਣ ਲਿਆ ਗਿਆ ਸੀ ਕਿ ਪੰਜਾਬ ਦੀ ਜਵਾਨੀ ਨੂੰ ਬਚਾਉਣ ਲਈ ਉਸ ਵੱਲੋਂ ਨਸ਼ਿਆਂ ਦੇ ਖਾਤਮੇ ਲਈ ਉਪਰਾਲਾ ਕੀਤਾ ਜਾਵੇਗਾ। ਇਸੇ ਤਰ੍ਹਾਂ ਹੀ ਉਸ ਵੱਲੋਂ ਇਹ ਪੈਦਲ ਯਾਤਰਾ ਬਠਿੰਡਾ ਤੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਸ਼ੁਰੂ ਕੀਤੀ ਗਈ ਹੈ, ਜੋ ਕਿ 24 ਤਰੀਕ ਨੂੰ ਉੱਥੇ ਪਹੁੰਚੇਗੀ, ਜਿੱਥੇ ਅਰਦਾਸ ਬੇਨਤੀ ਕੀਤੀ ਜਾਵੇਗੀ ਪੰਜਾਬ ਦੇ ਵਿੱਚ ਨਸ਼ੇ ਦੀ ਖਾਤਮਾ ਹੋਵੇ ਅਤੇ ਦੂਜੇ ਪਾਸੇ ਉਸ ਵੱਲੋਂ ਲਗਾਤਾਰ ਪੰਜਾਬ ਦੇ ਨੌਜਵਾਨਾਂ ਨੂੰ ਇਸ ਸੰਬੰਧੀ ਜਾਗਰੂਕ ਕੀਤਾ ਜਾਵੇਗਾ। ਜੇ ਦੂਜੇ ਪਾਸੇ ਫਰੀਦਕੋਟ ਦੇ ਸਮਾਜ ਸੇਵੀ ਲੋਕ ਵੀ ਅੱਗੇ ਆਏ ਅਤੇ ਉਹਨਾਂ ਜਥੇ ਦਾ ਸਾਥ ਦਿੱਤਾ। ਤੁਸੀਂ ਵੀ ਸੁਣੋ ਇਸ ਮੌਕੇ ਹੋਰ ਕੀ ਕਿਹਾ ਅੰਮ੍ਰਿਤਪ੍ਰੀਤ ਨੇ ਅਤੇ ਸਮਾਜ ਸੇਵੀ ਰਘਵੀਰ ਸਿੰਘ ਨੇ।
ਮੈਂ ਕਹੂੰਗਾ ਵੀ ਸਰਕਾਰਾਂ ਤੋਂ ਨਾ ਕਰਿਓ ਝਾਕ, ਆਪਣੀ ਰਾਖੀ ਕਰ ਲਓ ਆਪ। ਜਦੋਂ ਕਿਸੇ ਪਰਿਵਾਰ ਦਾ ਨਸ਼ੇ ਦੇ ਕਾਰਨ ਮੈਂਬਰ ਚਲੇ ਜਾਣਾ, ਕਿਸੇ ਭੈਣ ਦਾ ਭਰਾ ਚਲਿਆ ਜਾਣਾ, ਕਿਸੇ ਮਾਂ ਦਾ ਗੱਭਰੂ ਪੁੱਤ ਦਾ ਚਲਿਆ ਜਾਣਾ, ਇਹ ਉਹ ਪਰਿਵਾਰ ਹੀ ਦੱਸ ਸਕਦਾ।
ਵਸਦਾ ਰਹੇ ਪੰਜਾਬ ਪੈਦਲ ਯਾਤਰਾ ਅਸੀਂ 12 ਦਸੰਬਰ ਨੂੰ ਬਠਿੰਡੇ ਤੋਂ ਸ਼ੁਰੂ ਕੀਤੀ ਹੈ, ਜਿਹੜੀ ਸਮਾਪਤ ਨਹੀਂ ਹੋਏਗੀ, ਜਿਹਦਾ ਆਖਰੀ ਪੜਾਅ ਦਰਬਾਰ ਸਾਹਿਬ, ਉੱਥੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਪੰਜਾਬ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਕੇ ਇਸ ਮੁਹਿੰਮ ਦਾ ਪੰਜਾਬ ਪੱਧਰ ਦੇ ਉੱਤੇ ਆਗਾਜ਼ ਕਰਾਂਗੇ, ਕਿਉਂਕਿ ਇਹ 12/12/12 ਨੂੰ ਮੇਰਾ ਭਰਾ ਚਲਿਆ ਗਿਆ ਸੀ ਇਸ ਦੁਨੀਆ ਤੋਂ ਨਸ਼ੇ ਕਰਕੇ, ਤੇ ਇੱਕ ਭੈਣ ਨੇ ਆਪਦੇ ਭਰਾ ਨੂੰ ਜਾਂਦੇ ਵੇਲੇ ਉਹਨੂੰ ਵਾਅਦਾ ਕੀਤਾ ਸੀਗਾ ਕਿ ਮੈਂ ਨਸ਼ੇ ਲਈ ਕੰਮ ਕਰੂੰਗੀ। ਸਮਾਂ ਬੀਤਦਾ ਗਿਆ, 11 ਸਾਲ ਇਸੇ ਸੋਚ 'ਚ ਲੰਘ ਗਏ ਕਿ ਮੈਂ ਬਹੁਤ ਛੋਟੀ ਹਾਂ ਤੇ ਮੈਂ ਕੁਝ ਕਰ ਨਹੀਂ ਸਕਦੀ। ਪਰ ਜਦੋਂ 11 ਸਾਲ ਹੋਏ ਤਾਂ ਪੰਜਾਬੀ ਦੀ ਕਹਾਵਤ ਹੈ ਵੀ 12 ਸਾਲ ਬਾਅਦ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਹੈ। ਤਾਂ 11ਵੀਂ ਬਰਸੀ ਤੇ ਮੈਂ ਪ੍ਰਣ ਲਿੱਤਾ, ਮੈਂ ਇੱਕ ਸਾਲ ਨੰਗੇ ਪੈਰ ਰਹਿ ਕੇ ਆਬਜ਼ਰਵ ਕੀਤਾ, ਵੱਖ-ਵੱਖ ਲੋਕਾਂ ਨੂੰ ਮਿਲੀ ਵੀ ਕਿਵੇਂ ਨਸ਼ਾ ਮੁੱਕ ਸਕਦਾ ਹੈ। ਤਾਂ ਇੱਕ ਚੀਜ਼ ਬੜੀ ਸਮਝ ਆਈ ਵੀ ਨਸ਼ਾ ਮੁੱਕਣ ਦੇ ਲਈ ਉਮੀਦ ਤੇ ਸੁਪਨਾ ਹੋਣਾ ਚਾਹੀਦਾ ਹੈ, ਤੇ ਪੰਜਾਬ ਤਾਂ ਕੋਈ ਸੋਚਦਾ ਹੀ ਨਹੀਂ, ਸੁਪਨਾ ਹੀ ਨਹੀਂ ਦੇਖਦਾ ਵੀ ਨਸ਼ਾ ਮੁੱਕ ਸਕਦਾ ਹੈ। ਤੋ ਇਸ ਦੇ ਲਈ ਇਹ ਯਾਤਰਾ ਦਾ ਪਲਾਨ ਕੀਤਾ ਵੀ ਉਸ ਅਕਾਲ ਪੁਰਖ ਵਾਹਿਗੁਰੂ ਦੀ ਮਿਹਰ ਬਿਨਾਂ ਤੇ ਉਹਦੇ ਆਸ਼ੀਰਵਾਦ ਬਿਨਾਂ ਇਹ ਬਹੁਤ ਵੱਡਾ ਟੀਚਾ ਪੂਰਾ ਨਹੀਂ ਹੋ ਸਕਦਾ। ਇਸ ਲਈ ਇਹ 12 ਤਰੀਕ ਤੋਂ 24 ਤਰੀਕ ਤੱਕ ਦੀ ਯਾਤਰਾ ਵਿੱਢੀ ਆ।
ਯਾਤਰਾ ਇਸ ਲਈ ਵਿੱਢੀ ਆ ਕਿ ਪਰਮਾਤਮਾ ਮਿਹਰ ਕਰੇ ਤੇ ਪੰਜਾਬੀ ਨਸ਼ਾ ਮੁਕਤ ਪੰਜਾਬ ਦਾ ਸੁਪਨਾ ਵੇਖਣ। ਜੇ ਪੰਜਾਬ ਨੇ, ਪੰਜਾਬੀਆਂ ਨੇ ਸੁਪਨਾ ਵੇਖ ਲਿਆ ਤਾਂ ਇਹਨਾਂ ਨੇ ਲੜ ਕੇ ਆਜ਼ਾਦ ਤਾਂ ਨਸ਼ਾ ਤਾਂ ਆਪੇ ਮੁਕਤ ਹੋ ਜਾਣਾ। ਇਹ ਉਹੀ ਗੱਲ ਹੈ ਵੀ ਦੇਸ਼ ਦੀ ਆਜ਼ਾਦੀ ਵੇਲੇ ਕਿਸੇ ਇੱਕ ਨੇ ਸੁਪਨਾ ਵੇਖਿਆ, ਉਹਨੇ ਲੱਖਾਂ ਨੂੰ ਦਿਖਾਇਆ ਤੇ ਪੂਰਾ ਭਾਰਤ ਇਕੱਠਾ ਹੋ ਕੇ ਅੰਗਰੇਜ਼ਾਂ ਵਿਰੁੱਧ ਲੜਿਆ ਤੇ ਅਸੀਂ ਆਜ਼ਾਦ ਹੋ ਗਏ। ਇਹ ਉਸੇ ਤਰੀਕੇ ਦੇ ਨਾਲ ਹੈ ਵੀ ਵਸਦਾ ਰਹੇ ਪੰਜਾਬ ਦਾ ਸੁਪਨਾ, ਨਸ਼ਾ ਮੁਕਤ ਪੰਜਾਬ ਦਾ ਸੁਪਨਾ ਜੋ ਮੈਂ ਵੇਖਿਆ ਤੇ ਮੈਂ ਇਹ ਸੁਪਨਾ ਪੰਜਾਬ ਦੇ ਵਿੱਚ ਘਰ ਘਰ ਦੇ ਵਿੱਚ ਦਿਖਾ ਸਕਾਂ, ਤਾਂ ਜੋ ਨਕਾਰਾਤਮਕ ਸੋਚ ਤੋਂ ਅਸੀਂ ਪੋਜ਼ੀਟਿਵਿਟੀ ਵੱਲ ਜਾਈਏ ਤੇ ਹਰ ਘਰ ਦਾ ਇਨਸਾਨ, ਵਿਅਕਤੀ, ਬੁੱਢਾ, ਬਜ਼ੁਰਗ, ਯੰਗ ਲੇਡੀ ਆਪਦੇ ਬੱਚਿਆਂ ਲਈ ਅੱਜ ਦੇ ਟਾਈਮ 10 ਸਾਲ ਤੋਂ ਲੈ ਕੇ 18 ਸਾਲ ਦੇ ਬੱਚਿਆਂ ਤੱਕ ਮਾਂ-ਬਾਪ ਨੂੰ ਆਪਣੇ ਘਰੇ ਲੜਨਾ ਪੈਣਾ, ਜ਼ਿਆਦਾ ਮਿਹਨਤ ਕਰਨੀ ਪੈਣੀ ਹੈ ਤੇ ਜ਼ਿਆਦਾ ਫੋਕਸ ਜਿਹੜਾ ਹੈਗਾ ਵਸਦਾ ਰਹੇ ਪੰਜਾਬ ਦਾ ਇਹ ਰਹੇਗਾ ਵੀ ਅਗਲੇ 10 ਸਾਲ ਦੇ ਵਿੱਚ ਜਿਹੜੇ ਬੱਚੇ ਨੇ ਉਹ ਨਸ਼ੇ ਵੱਲ ਨਾ ਜਾਣ ਤੇ ਉਹਦੇ ਲਈ ਉਹਨਾਂ ਦੇ ਮਾਂ-ਪਿਓ ਨੇ, ਦਾਦਾ ਦਾਦੀ ਨੇ, ਉਹ ਲੜਨ, ਭਾਵੇਂ ਉਹਨਾਂ ਨੂੰ CID ਵਾਂਗ ਉਹਨਾਂ ਤੇ ਨਜ਼ਰ ਰੱਖਣੀ ਪਵੇ, ਪਿੱਛੇ ਜਾਣਾ ਪਵੇ, ਕਿਸੇ ਵੀ ਹੱਦ ਤੱਕ ਜਾਣਾ ਪਵੇ ਤੇ ਬੱਚਿਆਂ ਨੂੰ ਰੋਕ ਲਈਏ ਤਾਂ ਆਪਾਂ ਅੱਧੀ ਜੰਗ ਜਿਹੜੀ ਹੈ ਜਿੱਤ ਜਾਂਗੇ।
ਵੀ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਸੀ ਤੁਹਾਡੇ ਪਰਿਵਾਰ ਦੇ ਸੰਤਾਪ ਹੋ ਗਿਆ, ਪਰ ਅੱਜ ਦੀ ਨੌਜਵਾਨੀ ਪੀੜ੍ਹੀ ਜਿਹੜੀ ਲਗਾਤਾਰ ਗਰਕ ਹੁੰਦੀ ਜਾ ਰਹੀ ਨਸ਼ੇ ਵਿੱਚ, ਉਹਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਮੈਸੇਜ ਦੇਣਾ ਚਾਹੁੰਦੀ ਹਾਂ ਵੀ ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਬ੍ਰਾਂਡਾਂ ਦੇ ਮਗਰ, ਲੋਕਾਂ ਨੂੰ ਵੇਖ ਵਿਖਾ ਕੇ ਮਗਰ ਨਾ ਜਾਓ, ਹੱਥ ਤੇ ਹੱਥ ਧਰ ਕੇ ਨਾ ਬੈਠੋ, ਬਹੁਤ ਜ਼ਿਆਦਾ ਫੋਨਾਂ ਦੇ ਸਿਸਟਮ 'ਚ ਨਾ ਜਾਓ, ਕਿਉਂਕਿ ਜਿਹਨੇ ਖੁਸ਼ ਰਹਿਣਾ ਹੈ ਉਹ ਇੱਥੇ ਦਰਖਤ ਥੱਲੇ, ਪਿੱਪਲ ਥੱਲੇ ਬਹਿ ਕੇ ਵੀ ਗਰਮੀਆਂ 'ਚ ਖੁਸ਼ ਹੋ ਸਕਦਾ। ਜਿਹਨੇ ਅਪਸੈਟ ਹੋਣਾ ਤਾਂ ਏਸੀਆਂ 'ਚ, ਮਰਸੀਡੀਜ਼ 'ਚ ਵੀ ਉਹ ਅਪਸੈਟ ਹੈ। ਤਾਂ ਆਪਦੀ ਖੁਸ਼ੀ ਜਿਹੜੀ ਚੀਜ਼ 'ਚ ਤੁਹਾਨੂੰ ਮਿਲਦੀ ਹੈ, ਬ੍ਰਾਂਡਾਂ ਨਾਲ, ਵੱਡੇ ਬ੍ਰਾਂਡ ਪਾ ਕੇ ਵੱਡੀਆਂ ਕਾਰਾਂ ਨੇ ਤੁਹਾਨੂੰ ਖੁਸ਼ੀ ਨਹੀਂ ਦੇਣੀ ਹੈਗੀ। ਖੁਸ਼ੀ ਦਾ ਤਾਂ ਰਾਹ ਹੀ ਅੱਡ ਹੁੰਦਾ ਹੈ। ਆਪਦਾ ਕੰਮ ਕਰੋ, ਪਰਮਾਤਮਾ ਦੇ ਨਾਲ ਜੁੜੋ ਤੇ ਮਿਹਨਤ ਕਰੋ। ਦੇਖੋ, ਜੇ ਸਰਕਾਰਾਂ ਤੋਂ ਉਮੀਦ ਹੁੰਦੀ ਤਾਂ ਸ਼ਾਇਦ ਮੈਂ ਪੈਦਲ ਚੱਲਦੀ ਨਾ, ਮੈਂ ਇਹ ਯਾਤਰਾ ਹੀ ਨਾ ਕੱਢਦੀ, ਕਿਉਂਕਿ ਆਪਾਂ ਜਿਹੜੇ ਵੀ ਪਿਛਲੇ 25 ਕੁ ਸਾਲ ਤੋਂ ਤਾਂ ਸਰਕਾਰਾਂ ਬਦਲ ਰਹੀਆਂ ਨੇ, ਪੰਜਾਬ ਬਦਲ ਰਿਹਾ, ਨਸ਼ੇ ਕਰਕੇ ਬਦਲ, ਇੱਕ ਤੋਂ ਬਾਅਦ ਦੂਜੀ ਸਰਕਾਰ ਆਉਂਦੀ ਹੈ, ਪਰ ਨਸ਼ੇ ਤੇ ਤਾਂ ਕੋਈ ਫਰਕ ਨਹੀਂ ਪਿਆ। ਤੇ ਜਿਹੜੇ ਲੋਕ ਲੜਦੇ ਵੀ ਨੇ ਨਸ਼ੇ ਦੇ, ਉਹ ਸਿੱਧਾ ਜਾ ਕੇ ਸਿਸਟਮ ਨਾਲ ਲੜਾਈ ਕਰਦੇ ਨੇ। ਮੇਰੀ ਲੜਾਈ ਸਿਸਟਮ ਨਾਲ ਨਹੀਂ ਹੈ, ਮੇਰੀ ਲੜਾਈ ਪੰਜਾਬ, ਪੰਜਾਬੀਆਂ ਦੀ ਸੋਚ ਨਾਲ ਹੈ। ਮੈਂ ਤਾਂ ਸੋਚ ਬਦਲਣ ਨਿਕਲੀ ਹਾਂ, ਕਿਉਂਕਿ ਜਿਸ ਦਿਨ ਇਹ ਸੋਚ ਬਦਲ ਗਈ, ਜਿਸ ਦਿਨ, ਕਿਉਂਕਿ ਅਸੀਂ ਯੋਧੇ ਕੌਮ ਆ, ਐਡੇ ਲੜਾਕੂ ਯੋਧੇ ਆ, ਅਸੀਂ ਕਿਸੇ ਦੀ ਟੈਂ ਨਹੀਂ ਮੰਨੀ ਸੀਗੀ। ਉਸ ਕੌਮ ਨੂੰ ਦੁਬਾਰਾ ਜਾਗਰੂਕ ਕਰਨ ਨਿਕਲੀ ਆ ਵੀ ਆਪਦੀ ਹੋਂਦ ਨੂੰ ਪਛਾਣੋ, ਸੁਪਨਾ ਲਓ ਤੇ ਲੜੋ। ਤੇ ਲੜਨਾ ਕਿਸੇ ਬਾਹਰਲੇ ਲਈ ਨਹੀਂ ਹੈ, ਹਰੇਕ ਨੇ ਆਪਦੇ ਘਰੇ ਲੜਨਾ, ਆਪਦੇ ਬੱਚਿਆਂ ਨੂੰ ਬਚਾਉਣ ਲਈ ਲੜਨਾ। ਇੰਨਾ ਕੁ ਤਾਂ ਅਸੀਂ ਆਪ ਕਰ ਹੀ ਸਕਦੇ ਹਾਂ। ਇਹ ਨਾ ਸੋਚੀਏ ਵੀ ਇਹ ਤਾਂ ਵੱਧ ਗਿਆ, ਵੱਧ ਗਿਆ, ਵੱਧ ਗਿਆ, ਵੱਧ ਗਿਆ। ਜੇ ਮੈਂ ਸਰਕਾਰ ਵੱਲ ਉਂਗਲੀ ਕਰਦੀ ਹਾਂ ਤਾਂ ਤਿੰਨ ਉਂਗਲੀਆਂ ਮੇਰੇ ਵੱਲ ਨੇ। ਮੇਰੀ ਕੰਟਰੀਬਿਊਸ਼ਨ ਕੀ ਹੈ? ਮੈਂ ਤਾਂ ਇੱਕ ਪੰਜਾਬ ਦਾ, ਇੱਕ ਭਾਰਤ ਦਾ ਇੱਕ ਛੋਟਾ ਜਿਹਾ ਨਾਗਰਿਕ ਹੋਣ ਦੇ ਨਾਤੇ ਮੇਰਾ ਜਿੰਨਾ ਕੁ ਫਰਜ਼ ਹੈ, ਮੈਂ ਤਾਂ ਉਹ ਕਰਨ ਨਿਕਲੀ ਹਾਂ।
ਕੀ ਸੋਚ ਲੈ ਕੇ ਚੱਲੋ ਕਿ ਵਸਦਾ ਰਹੇ ਪੰਜਾਬ ਯਾਤਰਾ ਲੋਕਾਂ ਦੇ ਮਨਾਂ ਤੇ ਕਿੰਨਾ ਕੁ ਪ੍ਰਭਾਵ ਛੱਡ ਕੇ ਜਾਊਗੀ?
ਜੇ ਟਾਵੇਂ ਟਾਵੇਂ, ਜੇ ਫਰੀਦਕੋਟ 'ਚ ਕੋਈ ਇੱਕ ਵੀ ਬੰਦਾ ਜਾਗ ਗਿਆ, ਉਹਦਾ ਜ਼ਮੀਰ ਜਾਗ ਗਿਆ, ਉਹਨੇ ਮਿਹਨਤ ਕਰ ਲਈ, ਮੈਂ ਸੋਚੂੰਗੀ ਵੀ ਮੇਰੀ ਯਾਤਰਾ ਸਫਲ।